ਬੀਬੀ, ਜਦੋਂ ਵੰਡ ਹੋਈ ਆ ਪੰਜਾਬ ਦੀ, ਉਦੋਂ ਤੁਹਾਡੀ ਕਿੰਨੀ ਕੁ ਉਮਰ ਸੀ?
ਮੇਰੀ ਉਮਰ ਉਦੋਂ 10 ਸਾਲ ਦੀ ਸੀ।
ਅੱਛਾ।
ਚੌਥੀ ਜਮਾਤ 'ਚ ਮੈਂ ਪੜ੍ਹਦੀ ਸੀ। ਪੇਕਾ ਪਿੰਡ ਮੇਰਾ ਢੁੱਡੀਕੇ ਆ।
ਅੱਛਾ, ਤੇ ਤੁਹਾਡੇ ਪਿੰਡ ਕੋਈ ਮਾਰ ਮਰਈਆ ਤਾਂ ਨਹੀਂ ਹੋਇਆ ਉਦੋਂ?
ਨਾ, ਸਾਡੇ ਕੋਈ ਮਾਰ ਮਰਈਆ ਨਹੀਂ ਹੋਇਆ। ਸਾਡੇ ਤਾਂ ਉਹਨਾਂ ਨੂੰ ਪਿਆਰ ਸਤਿਕਾਰ ਦੇ ਨਾਲ ਮੋਗੇ ਕੈਂਪ ਸੀ ਉਹਨਾਂ ਦਾ, ਉੱਥੇ ਕੈਂਪ 'ਚ ਛੱਡ ਕੇ ਆਏ ਸੀ।
ਅੱਛਾ, ਮੋਗੇ ਕੈਂਪ ਲੱਗਿਆ ਹੋਇਆ ਸੀ।
ਹਾਂ, ਫਿਰ ਜਿੰਨੇ ਦਿਨ ਉਹ ਉੱਥੇ ਰਹੇ ਆ, ਸਾਡੇ ਪਿੰਡੋਂ ਉਹਨਾਂ ਨੂੰ ਪਕਾ ਕੇ ਰਾਸ਼ਨ, ਰੋਟੀ ਪਾਣੀ ਸਭ ਉੱਥੇ ਪਹੁੰਚਦਾ ਕਰਦੇ ਸੀ।
ਪੂਰਾ ਪਿਆਰ ਸੀ ਲੋਕਾਂ ਦਾ ਆਪਸ 'ਚ।
ਪੂਰਾ ਪਿਆਰ ਸੀ ਲੋਕਾਂ ਦਾ।
ਕਿੰਨੇ ਘਰ ਸੀ ਤੁਹਾਡੇ ਪਿੰਡ ਮੁਸਲਮਾਨਾਂ ਦੇ?
ਤੇ ਘਰ ਤਾਂ ਸਾਡੇ ਪਿੰਡ 'ਚ ਬਹੁਤ ਸੀਗੇ ਮੁਸਲਮਾਨਾਂ ਦੇ, ਪਿੰਡ ਬਾਹਲਾ ਵੱਡਾ ਸੀ।
ਅੱਛਾ, ਤੁਹਾਡੀਆਂ ਸਹੇਲੀਆਂ ਵੀ ਸੀਗੀਆਂ, ਹਨਾ?
ਹਾਂ, ਜਿਹੜੀ ਬੀਹੀ 'ਚ ਅਸੀਂ ਉਹ ਖੇਡਦੀਆਂ ਹੁੰਦੀਆਂ ਸੀ, ਉਹਨਾਂ ਕੁੜੀਆਂ ਦੇ ਦੋ ਕੁ ਦੇ ਨਾਂ ਯਾਦ ਆ।
ਹਾਂ, ਕੀ ਕੀ ਨਾਂ ਉਹਨਾਂ ਦੇ?
ਇੱਕ ਤਾਂ ਘੂਕੀ ਕਹਿੰਦੇ ਹੁੰਦੇ ਸੀਗੇ।
ਅੱਛਾ।
ਇੱਕ ਸ਼ਰੀਫਾਂ।
ਠੀਕ ਆ, ਤੇ ਉਹਨਾਂ ਦੇ ਘਰਦਿਆਂ ਦੇ ਨਾਂ ਚੇਤੇ ਆ, ਮਾਂ ਪਿਓ ਦੇ?
ਜਿਹੜਾ ਪਹਿਲਾ, ਚਾਰ ਘਰ ਸੀ ਲੈਣੋਂ ਬਾਹਰ, ਜਿਹੜਾ ਪਹਿਲਾ ਘਰ ਸੀ ਉਹ ਨਿੱਕਾ ਤੇ ਉਹਦੇ ਘਰ ਵਾਲੀ ਨਾਂ ਨਿੱਕੋ।
ਅੱਛਾ।
ਜਿਹੜਾ ਦੂਜਾ ਘਰ ਸੀ, ਉਹ ਘਰ ਵਾਲੇ ਨਾਂ ਜੰਤਾ ਸੀ, ਉਹਦੇ ਘਰ ਵਾਲੀ ਨੂੰ ਜੰਤੋ ਕਹਿੰਦੇ ਸੀ।
ਅੱਛਾ।
ਜਿਹੜਾ ਤੀਜਾ ਘਰ ਸੀ ਉਹ ਕਾਹਨਾ ਤੇ ਕਾਹਨੋ।
ਕਾਹਨਾ ਤੇ ਕਾਹਨੋ।
ਹਾਂ।
ਠੀਕ ਆ।
ਜਿਹੜਾ ਚੌਥਾ ਘਰ ਸੀ ਉਹ ਦੁੱਲਾ ਤੇ ਕਰੀਮਾ।
ਠੀਕ ਆ। ਇਹ ਇੱਕੋ ਇੱਕ ਪੀੜ੍ਹੀ ਆ ਆਪਣੇ ਕੋਲ ਜਦੋਂ ਵੰਡ ਹੋਈ ਸੀ, ਜਿਹਨੇ ਸਾਰਾ ਕੁਝ ਆਪਣੇ ਅੱਖੀਂ ਦੇਖਿਆ, ਆਪਣੇ ਹੱਡਾਂ ਤੇ ਹੰਢਾਇਆ। ਨਹੀਂ ਤਾਂ ਆਪਾਂ ਤਾਂ ਹੁਣ ਤੱਕ ਸਾਰਾ ਕੁਝ ਕਿਤਾਬਾਂ ਦੇ ਵਿੱਚ ਹੀ ਪੜ੍ਹਿਆ, ਪਰ ਅਸਲ ਦੇ ਵਿੱਚ ਜਿਨ੍ਹਾਂ ਨੇ ਵੰਡ ਦਾ ਦਰਦ ਝੱਲਿਆ, ਉਹ ਇਹੀ ਪੀੜ੍ਹੀ ਸੀ।